ਲੁੱਟ-ਖੋਹ ਕਰਨ ਦੇ ਮਾਮਲੇ ਅਕਸਰ ਹੀ ਦੇਖਣ ਨੂੰ ਸਾਹਮਣੇ ਆਉਂਦੇ ਰਹਿੰਦੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਕੋਤਵਾਲੀ ਥਾਣੇ ਏਰੀਆ ਵਿੱਚੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਬਾਹਠ ਸਾਲਾ ਮਹਿਲਾ ਦੀਆਂ ਬਾਲੀਆਂ ਅਤੇ ਮੁੰਦਰੀ ਲੁੱਟ ਲਈ ਗਈ। ਦੱਸਦੀ ਕਿ ਇਸ ਮਹਿਲਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਨਾਲ ਇਹ ਘਟਨਾ ਜੋ ਵਾਪਰੀ ਹੈ, ਲੁਧਿਆਣਾ ਦੇ ਘੰਟਾਘਰ ਚੌਂਕ ਦੇ ਨੇੜੇ ਵਾਪਰੀ ਹੈ। ਉਸ ਨੇ ਦੱਸਿਆ ਕਿ ਹੈਰਾਨੀ ਕਰਨ ਵਾਲੀ ਗੱਲ ਇਹ ਹੈ ਕਿ ਇਹ ਮਾਮਲਾ ਲੁੱਟ ਦਾ ਜੋ ਮਹਿਲਾ ਦੇ ਨਾਲ ਵਾਪਰੀ ਹੈ, ਇਹ ਇੱਕ ਸਾਲ ਬਾਅਦ ਦਰਜ ਕੀਤਾ ਗਿਆ।
ਮੈਂ ਇਸ ਤਰ੍ਹਾਂ ਸੀ, ਮੈਂ ਜਾ ਰਹੀ ਸੀ ਘੰਟਾ ਘਰ ਐਲ I C ਦਫ਼ਤਰ।
ਹੂੰ। ਹੂੰ।
ਉੱਥੇ ਜਾਂਦੀ ਸੀ, ਜਿੱਦਾਂ ਮੈਂ ਜਾਂਦੇ ਜਾਂਦੇ ਮੇਰੇ ਦੋ ਜਨਾਨੀਆਂ ਅੱਗੇ ਆ ਗਈਆਂ।
ਅੱਛਾ ਜੀ।
ਦੋ ਜਨਾਨੀਆਂ ਆ ਕੇ ਮੈਨੂੰ ਕਹਿੰਦੀਆਂ ਵੀ ਮੈਡਮ ਮੈਡਮ ਇੱਕ ਮਿੰਟ ਗੱਲ ਸੁਣਿਓ। ਮੈਂ ਕਿਹਾ ਹਾਂਜੀ ਦੱਸੋ।
ਹੂੰ।
ਮੈਂ ਕਿਹਾ- ਕਹਿੰਦੀ ਆ ਏਟੀਐਮ ਕਿੱਥੇ? ਮੈਂ ਕਿਹਾ ਵੀ ਸਾਹਮਣੇ ਚਲੇ ਜਾਓ, ਸਾਹਮਣੇ ਹੈਗਾ।
ਹੂੰ।
ਕਹਿੰਦੇ ਅੱਛਾ ਇੱਕ ਮਿੰਟ ਰੁਕਿਓ। ਮੈਂ ਕਿਹਾ ਹਾਂ। ਕਹਿੰਦੇ ਡਰੈਸ ਦੇਖਿਓ।
ਹੂੰ।
ਮੈਨੂੰ ਨਹੀਂ ਪਤਾ ਲੱਗਿਆ ਵੀ ਡਰੈਸ ਵੀ ਕੀ ਹੋਇਆ ਕੀ ਨਹੀਂ ਹੋਇਆ।
ਹੂੰ।
ਬਸ ਜਨਾਨੀਆਂ ਮੈਨੂੰ ਮਗਰ ਮਗਰ ਲਾ ਕੇ ਲੈ ਗਈਆਂ।
ਅੱਛਾ, ਉਹ ਕਾਗਜ਼ ਦੇ ਵਿੱਚ ਕੁਝ ਲਿਖਿਆ ਹੋਇਆ ਸੀਗਾ ਉਹਨਾਂ ਨੇ?
ਹਾਂ।
ਐਡਰੈਸ ਪੁੱਛਿਆ?
ਹਾਂ ਹਾਂ।
ਲਿਖਿਆ ਹੋਇਆ ਸੀਗਾ?
ਹਾਂ।
ਪਰ ਤੁਹਾਨੂੰ ਅਹ, ਸਮਝ ਆਇਆ?
ਨਹੀਂ, ਕੁਝ ਨਹੀਂ ਲਿਖਿਆ ਸੀ, ਕੁਝ ਨਹੀਂ ਲਿਖਿਆ ਸੀ, ਖਾਲੀ ਕਾਗਜ਼ ਸੀ।
ਅੱਛਾ, ਕੁਛ ਲਿਖਿਆ ਹੀ ਨਹੀਂ, ਖਾਲੀ ਕਾਗਜ਼ ਸੀਗਾ।
ਖਾਲੀ ਕਾਗਜ਼ ਸੀ, ਕੁਛ ਨਹੀਂ ਸੀ।
ਤੇ ਉਸ ਤੋਂ ਬਾਅਦ ਕੀ ਹੋਇਆ ਫਿਰ?
ਬਸ ਫਿਰ ਮੈਂ ਲੈ ਗਈ ਘੰਟਾ ਘਰ ਨੂੰ ਲੈ ਗਈ।
ਹੈਂ?
ਉਹ ਉਧਰ ਲੈ ਗਈ ਆ ਆਪਣਾ ਅਮ, ਮਾਤਾ ਰਾਣੀ ਚੌਂਕ ਵੱਲ ਨੂੰ। ਘੰਟਾ ਘਰ ਤੋਂ ਮਾਤਾ ਰਾਣੀ ਚੌਂਕ ਲੈ ਗਈ।
ਮਾਤਾ ਰਾਣੀ।
ਉੱਥੇ ਹਾਂ, ਪੈਦਲ।
ਅੱਛਾ, ਪੈਦਲ? ਅੱਛਾ, ਤੁਸੀਂ ਨਾਲ ਨਾਲ ਚੱਲੇ?
ਹਾਂ, ਉਹ ਅੱਗੇ ਸੀ, ਮੈਂ ਪਿੱਛੇ ਸੀ।
ਹਾਂਜੀ।
ਜਾਂਦੇ ਜਾਂਦੇ ਉਹ ਗਲੀ 'ਚ ਵੜ ਗਈ ਆ, ਮੈਨੂੰ ਕਹਿੰਦੀਆਂ ਉਹ ਬਾਲੀਆਂ ਲਾ, ਕਹਿੰਦੀ ਬਾਲੀਆਂ ਲਾ।
ਹੂੰ।
ਮੈਂ ਕਿਹਾ ਬਾਲੀਆਂ, ਮੈਂ ਬਾਲੀਆਂ ਲਾਤੀਆਂ।
ਹੂੰ।
ਮੁੰਦੀਆਂ ਲਾ, ਮੁੰਦੀਆਂ ਵੀ ਲਾ ਲਈਆਂ।
ਹੂੰ।
ਤੇ ਸੁਰਤ ਮੈਨੂੰ ਸਾਰੀ ਹੈ, ਪਰ ਮੈਂ ਮੂੰਹੋਂ ਨਹੀਂ ਬੋਲ ਸਕਦੀ।
ਅੱਛਾ। ਅੱਛਾ, ਮਤਲਬ ਤੁਹਾਨੂੰ ਉਹਨਾਂ ਨੇ ਕੁਝ ਵਸ਼ ਚ ਕਰ ਲਿਆ ਸੀ?
ਹਾਂ, ਮੈਨੂੰ ਉਹਨਾਂ ਨੇ ਬੱਸ 'ਚ ਕਰ ਲਿਆ।
ਅੱਛਾ।
ਏਦਾਂ ਕਰ ਲਿਆ ਵੀ ਮੈਨੂੰ ਕੋਈ ਪਤਾ ਨਹੀਂ ਲੱਗਿਆ।
ਅੱਛਾ ਜੀ।
ਫਿਰ ਮੈਨੂੰ ਕਹਿੰਦੀ ਤੂੰ ਇੱਧਰ ਨੂੰ ਚੱਲ, ਲੈ ਕੇ ਜਦੋਂ ਲੈ ਲਿਆ, ਕਹਿੰਦੀ ਤੁਸੀਂ ਇੱਧਰ ਨੂੰ ਚੱਲੋ ਤਾਂ ਮੈਂ ਇੱਧਰ ਨੂੰ ਆਉਂਦੀ ਹਾਂ।
ਹੂੰ।
ਮੈਂ ਚਲੀ ਗਈ, ਕੋਈ ਗੱਲ ਨਹੀਂ।
ਹੂੰ।
ਉਹ ਤੋਂ ਬਾਅਦ ਜਦੋਂ ਮੈਂ ਥੋੜੀ ਦੂਰ ਪਹੁੰਚੀ ਤੇ ਮੈਨੂੰ ਸੁਰਤ ਆਈ।
ਹੂੰ। ਹੂੰ।
ਮੈਂ ਕਿਹਾ ਇਹ ਤਾਂ ਮੈਨੂੰ ਲੁੱਟ ਪੁੱਟ ਕੇ ਲੈ ਗਈ ਆ।
ਹੂੰ।
ਹੈਰਾਨ ਵਾਲੀ ਗੱਲ ਹੋ ਗਈ।
ਹੂੰ।
ਬਸ ਬਤੇਰਾ ਰੋਈ, ਬਤੇਰਾ ਪਿੱਟੀ। ਫਿਰ ਮੈਂ ਇੱਥੋਂ ਜਾ ਕੇ ਆਟੋ ਤੇ ਬੈਠੀ, ਲੱਭਿਆ ਵੀ ਨਹੀਂ ਲੱਭੀ ਮੈਨੂੰ। ਲੱਭ ਲੁੱਭ ਕੇ ਫਿਰ ਮੈਂ ਥਾਣੇ ਚਲੀ ਗਈ, ਕੋਤਵਾਲੀ ਚਲੀ ਗਈ।
ਅੱਛਾ ਜੀ।
ਕੋਤਵਾਲੀ ਸੁਖਵਿੰਦਰ ਦੀ ਐਸਐਚਓ ਸਬ ਇੰਸਪੈਕਟਰ ਸੁਖਵਿੰਦਰ ਦੀ ਡਿਊਟੀ ਸੀ।
ਅੱਛਾ ਜੀ।
ਉਹਨੂੰ ਮੈਂ ਸਾਰੇ ਸਾਰੀ ਕਹਾਣੀ ਦੱਸੀ।
ਹੂੰ।
ਉਹ ਆਏ, ਉਹਨੇ ਕੈਮਰੇ ਕੁਮਰੇ ਦੇਖੇ, ਕੈਮਰੇ ਕੋਲ ਦੇਖਣ ਤੋਂ ਬਾਅਦ ਆ ਗਿਆ, ਫਿਰ ਉਹਨੇ ਦਰਖਾਸਤ ਲਿਖੀ ਮੇਰੀ।
ਹੂੰ। ਅੱਛਾ, ਮਤਲਬ ਕੱਚੀ ਦਰਖਾਸਤ ਲਿਖੀ?
ਹਾਂ, ਕੱਚੀ ਦਰਖਾਸਤ ਲਿਖ ਲਈ।
ਇਹ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਗੱਲ ਹੈ?
ਇਹ ਹਾਂ, ਅਠਾ ਹਾਂ ਅ, ਦੋ ਹਜ਼ਾਰ ਪੱਚੀ ਅਠਾਰਾਂ ਮਾਰਚ ਨੂੰ।
ਅੱਛਾ ਜੀ।
ਉਦੋਂ ਦੀ ਗੱਲ ਹੈ।
ਠੀਕ ਹੈ ਜੀ।
ਹਾਂ, ਤੇ ਇਹਨਾਂ ਨੇ ਤੀਜੇ ਦਿਨ ਮੈਨੂੰ ਫਿਰ ਬੁਲਾ ਲਿਆ।
ਅੱਛਾ ਜੀ।
ਸੁਖਵਿੰਦਰ ਨੇ।
ਹੂੰ।
ਕਹਿੰਦਾ ਇਹ ਮੁਲਾਜ਼ਮ ਹੈਗੀ ਆ ਤੇ ਇਹ ਸਭ ਪੇਸ਼ ਹੋ ਗਈ ਸਾਡੇ ਖਿਲਾਫ, ਤਾਂ ਤੁਸੀਂ ਏਦਾਂ ਕਰੋ ਵੀ ਪਰਚਾ ਦਰਜ ਕਰੋ।
ਠੀਕ।
ਮੈਂ ਚਲੀ ਗਈ, ਉਹਨੇ ਪਰਚਾ ਦਰਜ ਅਹ ਮੈਨੂੰ ਕਹਿੰਦੇ ਮੈਡਮ ਬਿਆਨ ਲਿਖਾਓ ਤੇ ਮੈਂ ਪਰਚਾ ਦਰਜ ਕਰਨਾ।
ਹੂੰ।
ਮੈਂ ਕਿਹਾ ਵੀ ਬਿਆਨ ਲਿਖਣੇ ਆ? ਕਹਿੰਦਾ ਹਾਂ। ਮੈਂ ਕਿਹਾ ਚਲੋ ਲਿਖ ਲਓ, ਪਰਚਾ ਦਰਜ ਕਰ ਲਓ ਤੁਸੀਂ, ਕੋਈ ਗੱਲ ਨਹੀਂ। ਪਰਚਾ ਦਰਜ ਕਰ ਲਿਆ।
ਪਰਚਾ ਦਰਜ ਕਰਾ ਕੇ ਮੈਂ ਆ ਗਈ। ਮੈਂ ਕਿਹਾ ਕਾਪੀ ਦੇ ਦਿਓ। ਕਹਿੰਦਾ
ਵੀਡੀਓ ਸਾਹਮਣੇ ਆਈ ਸੀ ਫਿਰ ਜਿਹੜੀ ਤੁਸੀਂ ਕਹਿੰਦੇ ਤੁਹਾਡੇ ਨਾਲ ਹੋਈ ਲੁੱਟ ਹੋਈ ਜਿੱਦਾਂ, ਤੇ ਉਹਦੀ ਵੀਡੀਓ ਆਈ, ਉਹ ਪਤਾ ਲੱਗਿਆ ਵੀ ਕੌਣ ਸੀਗੀਆਂ ਜਨਾਨੀਆਂ?
ਹਾਂ, ਜਨਾਨੀ ਦਾ ਪਤਾ ਲੱਗਿਆ।
ਅੱਛਾ।
ਹਾਂ, ਜਨਾਨੀ ਪਛਾਣ ਲਈ ਆ, ਜਾਣਦੀ ਮੈਂ, ਪਛਾਣਦੀ ਚੰਗੀ ਤਰ੍ਹਾਂ, ਮੇਰੇ ਸਾਹਮਣੇ ਪਛਾਣ ਲੈਂਦੀ ਆ।
ਅੱਛਾ, ਫੋਟੋਆਂ ਵੀ ਆਈਆਂ ਉਹਨਾਂ ਦੀਆਂ ਸਾਹਮਣੇ ਤੁਹਾਡੇ ਕੋਲ?
ਫੋਟੋਆਂ ਵੀ ਆਈਆਂ ਉਹਦੀਆਂ।
ਅੱਛਾ।
ਹਾਂ, ਫਿਰ ਇਹ ਜਲੰਧਰ ਫੜੀਆਂ ਗਈਆਂ।
ਜਲੰਧਰ ਫੜੀਆਂ ਵੀ ਗਈਆਂ?
ਹਾਂ, ਮੈਂ ਫੇਸਬੁੱਕ ਚਲਾ ਰਹੀ ਸੀ।
ਅੱਛਾ, ਮਾਮਲਾ ਦਰਜ ਨਹੀਂ ਹੋਇਆ ਪਰ ਉਹ ਜਨਾਨੀਆਂ ਜਲੰਧਰ ਫੜੀਆਂ ਵੀ ਗਈਆਂ।
ਹਾਂ, ਮਾਮਲਾ ਦਰਜ, ਜਲੰਧਰ ਫੜੀਆਂ ਗਈਆਂ।
ਅੱਛਾ ਜੀ।
ਤੇ ਮੈਂ ਫੇਸਬੁੱਕ ਦੇ ਦੇ ਤੇ ਮੈਂ ਕਿਹਾ ਮੈਂ ਜਨਾਨੀਆਂ ਤਾਂ ਉਹੀ ਨੇ।
ਹਾਂ।
ਮੈਂ ਫਟਾਫਟ ਐਸਐਚਓ ਨੂੰ ਫੋਨ ਲਾਇਆ, ਐਸਐਚਓ ਕੋਤਵਾਲੀ ਨੂੰ।
ਹਾਂ।
ਉਹ ਕਹਿੰਦਾ ਜੀ ਕਿਹਨੂੰ ਫੋਨ ਲਾ ਲਿਆ ਤੁਸੀਂ? ਮੈਂ ਕਿਹਾ ਐਸਐਚਓ ਕੋਤਵਾਲੀ ਨੂੰ ਫੋਨ ਲਾਇਆ, ਮੈਂ ਕਿਹਨੂੰ ਲਾਣਾ?
ਹਾਂ।
ਗਲਤ ਲਾ ਲਿਆ ਸਰ? ਕਹਿੰਦੇ ਨਹੀਂ, ਗਲਤ ਨਹੀਂ ਲਾਇਆ, ਠੀਕ ਹੈ।
ਅੱਛਾ।
ਮੈਂ ਕਿਹਾ, ਕਹਿੰਦਾ ਮੈਂ ਤਾਂ ਗਗਨ ਤਾਂ ਬਦਲ ਗਿਆ ਐਸਐਚਓ, ਗਗਨ ਸਰ ਐਸਐਚਓ ਬਦਲ ਗਿਆ ਵੀ ਮੈਂ ਨਵਾਂ ਆਇਆ। ਮੈਂ ਕਿਹਾ ਜੇ ਐਸਐਚਓ ਗਗਨ ਬਦਲ ਗਿਆ, ਤੁਸੀਂ ਨਵੇਂ ਆਏ, ਕਾਰਵਾਈ ਤੁਸੀਂ ਕਰੋਗੇ ਸਰ, ਕੋਈ ਗੱਲ ਨਹੀਂ, ਤੁਸੀਂ ਕਾਰਵਾਈ ਕਰਨੀ ਹੈ।
ਠੀਕ ਹੈ। ਹਾਂਜੀ। ਹੂੰ।
ਕਹਿੰਦਾ ਮੈਂ ਇੱਦਾਂ ਦਾ ਸਰ ਵਾਰਦਾਤ ਹੋਈ ਸੀ। ਕਹਿੰਦਾ ਨੀਲਮ ਸਵੇਰੇ ਆ ਜਾ, ਮੈਂ ਕੋਈ ਨਾ ਕਾਰਵਾਈ ਕਰ ਦਿੰਦਾ।
ਹੂੰ। ਠੀਕ ਹੈ।
ਸਵੇਰੇ ਮੈਂ ਚਲੀ ਗਈ ਉਹਨਾਂ ਕੋਲ।
ਹੂੰ।
ਜਦੋਂ ਉਹਨਾਂ ਕੋਲ ਗਈ ਤੇ ਉਹ ਮੁੰਸ਼ੀ ਬੁਲਾ ਲਿਆ।
ਹੂੰ।
ਮੁੰਸ਼ੀ ਨੂੰ ਕਹਿੰਦੇ ਵੀ ਜਿਹੜਾ ਪਰਚਾ ਦਰਜ ਹੋਇਆ ਨੀਲਮ ਦੇ ਖਿਲਾਫ, ਨੀਲਮ ਨੇ ਦਰਜ ਦਰਜ ਕਰਾਇਆ ਜਨਾਨੀ ਦੇ ਖਿਲਾਫ, ਵੀ ਤੁਸੀਂ ਉਹ ਲਿਆਓ ਤੇ ਮੈਂ ਦੋ ਬੰਦੇ ਡਿਊਟੀ ਲਾ ਦਾਂ।
ਹੂੰ। ਹੂੰ।
ਮੈਂ ਕਿਹਾ ਠੀਕ ਹੈ। ਮੁੰਸ਼ੀ ਨੂੰ ਬੁਲਾ ਲਿਆ। ਮੁੰਸ਼ੀ ਆ ਗਿਆ। ਮੁੰਸ਼ੀ ਕਹਿੰਦਾ ਦੇ- ਲੈ ਜਾਓ ਮੈਡਮ ਨੂੰ ਤੇ ਅੰਦਰ ਬਿਠਾ ਕੇ ਕਾਗਜ਼ ਕੋ ਦਿਓ ਕੱਢੋ। ਕਹਿੰਦਾ ਠੀਕ ਹੈ। ਮੈਂ ਚਲੀ ਗਈ। ਮੁੰਸ਼ੀ ਅੰਦਰ ਬਿਠਾ ਕੇ ਮੈਨੂੰ ਚਲਾ ਗਿਆ, ਆਪ ਬਾਹਰ ਗੱਲਾਂ ਮਾਰੀ ਜਾਂਦਾ।
ਅੱਛਾ, ਇਸ ਤਰ੍ਹਾਂ ਕਰਦੇ ਹੀ ਕਰਦੇ ਹੀ ਇਹਨਾਂ ਨੇ ਇੱਕ ਸਾਲ ਕੱਢ ਦਿੱਤਾ। ਇੱਕ ਸਾਲ ਹੋਣ ਵਾਲਾ ਅੱਜ, ਦਸ ਗਿਆਰਾਂ ਮਹੀਨੇ ਹੋ ਗਏ ਮਤਲਬ ਜੇ ਅੱਜ ਮਾਰਚ ਹੋ ਗਿਆ, ਜਨ- ਜਨਵਰੀ ਚੱਲਦੀ ਪਈ ਹੈ, ਮਤਲਬ ਦਸ ਦਸ ਮਹੀਨੇ ਹੋ ਗਏ।
ਹਾਂ, ਆਹ ਸਾਰ ਕਰਤਾ। ਹਾਂ, ਹਾਂ, ਬਾਰਾਂ ਮਹੀਨੇ ਹੋ ਗਏ। ਹਾਂ, ਬਾਰਾਂ ਮਹੀਨੇ ਹੋ ਗਏ ਜੀ, ਅਹ ਨਾ ਦਸ ਮਹੀਨੇ ਹੋ ਗਏ, ਦਸ ਮਹੀਨੇ ਹੋ ਗਏ।
ਅੱਛਾ, ਦਸ ਮਹੀਨੇ ਬਾਅਦ ਹੁਣ ਪਰਚਾ ਦਰਜ ਕਿਹਨੇ ਕੀਤਾ ਫਿਰ?
ਸੁਖਵਿੰਦਰ ਨੇ ਤਾਂ ਪਰਚਾ ਦਰਜ, ਉਹ ਤਾਂ ਦੱਸੀ ਜਾ, ਜਦੋਂ ਮੈਂ ਗਈ ਕਹਿੰਦੇ ਪਰਚਾ ਨਹੀਂ ਦਰਜ ਕੀਤਾ।
ਹਾਂ।
ਮੈਂ ਕਹਿੰਦੀ ਕਿਉਂ ਨਹੀਂ ਕੀਤਾ? ਇੱਕ ਮੈਂ ਇਹਨਾਂ ਤੇ ਵਿਸ਼ਵਾਸ ਕੀਤਾ, ਮੈਂ ਪੁਲਿਸ 'ਚ ਚੌਂਤੀ ਸਾਲ ਨੌਕਰੀ ਕੀਤੀ, ਇਹਨਾਂ ਤੇ ਵਿਸ਼ਵਾਸ ਕੀਤਾ।
ਹਾਂਜੀ। ਜੀ।
ਜੇ ਮੈਂ ਉਹਦੇ ਹੀ ਮੀਡੀਆ ਨੂੰ ਬੁਲਾ ਲੈਂਦੀ, ਜੇ ਉਹਦੇ ਮੈਂ ਕਾਨਫਰੰਸ ਕਰ ਲੈਂਦੀ, ਸਾਰੀ ਮੀਡੀਆ ਇਕੱਠੇ ਕਰਕੇ, ਫਿਰ ਇਹ ਕੀ ਕਰਦੇ?
ਹੂੰ। ਹਾਂ।
ਮੈਂ ਕਿਹਾ ਆਪਣੇ ਮੁਲਾਜ਼ਮ ਸਮਝ ਕੇ ਕੀਤਾ, ਇਹ ਮੁਲਾਜ਼ਮਾਂ ਨੇ ਮੇਰੇ ਨਾਲ ਕੀਤਾ, ਮੇਰੇ ਨਾਲ ਇਹਨਾਂ ਨੇ ਮਾੜਾ ਕੀਤੀ।
ਮਤਲਬ ਮੁਲਾਜ਼ਮ, ਮਤਲਬ ਤੁਸੀਂ ਇੱਕ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਤੁਹਾਡਾ ਪਰਚਾ ਇੱਕ ਸਾਲ ਬਾਅਦ ਦਰਜ ਹੋਇਆ, ਤੇ ਫਿਰ ਆਮ ਲੋਕਾਂ ਨਾਲ ਕੀ ਹੁੰਦਾ ਵਾ?
ਹਾਂ, ਬਾਅਦ ਦਰਜ ਹੋਇਆ। ਆਮ ਪਬਲਿਕ ਦਾ ਕੀ ਬਣੂਗਾ, ਤੁਸੀਂ ਇਹ ਦੇਖੋ।
ਹੂੰ। ਹਾਂ।
ਫਿਰ ਵੀ ਇਹਨਾਂ ਨੇ ਮੇਰੇ ਇੰਨਾ ਝੂਠ। ਫਿਰ ਮੈਂ ਦੋ ਵਾਰੀ ਫੋਨ ਲਾਇਆ ਐਸਐਚਓ ਨੂੰ, ਮੈਂ ਕਿਹਾ ਸਰ ਜਨਾਨੀਆਂ ਲੱਭੀਆਂ? ਕਹਿੰਦਾ ਮੈਂ ਦੋ ਬੰਦੇ ਲਾਤੇ ਆ।
ਹਾਂ।
ਉਹਨੂੰ ਹੁਣ ਪੁੱਛਿਆ ਜਾਵੇ ਸਰ ਤੁਸੀਂ ਦੋ ਬੰਦੇ ਕਿਹੜੇ ਲਾਏ ਸੀ, ਤੁਸੀਂ ਤਾਂ ਪਰਚੇ ਨਹੀਂ ਦਰਜ ਕੀਤਾ।
ਕਿਹੜੇ ਲਾਏ ਸੀ? ਹਾਂ।
ਸੁਖਵਿੰਦਰ ਨੂੰ ਕਿਹਾ, ਮੈਂ ਕਿਹਾ ਪਰਚਾ ਸਰ ਨਹੀਂ ਦਰਜ ਕੀਤਾ। ਉਹ ਕਹਿੰਦਾ ਸੁਖਵਿੰਦਰ ਨੇ ਮੇਰੇ ਫੋਨ ਹੀ ਨਹੀਂ ਚੱਕਦਾ।
ਹੂੰ।
ਸੁਖਵਿੰਦਰ ਮੈਂ ਦਸ ਵਾਰੀ ਫੋਨ ਲਾਇਆ, ਸੁਖਵਿੰਦਰ ਮੇਰਾ ਫੋਨ ਨਹੀਂ ਚੱਕਿਆ। ਉਹਦੇ ਚ ਇੰਨਾ ਹੰਕਾਰ ਹੈਗਾ, ਇੱਕ ਵਾਰੀ ਤਾਂ ਬੰਦਾ ਗੱਲ ਕਰਦਾ।
ਅੱਛਾ ਜੀ। ਅੱਛਾ ਜੀ।
ਨਹੀਂ ਕੀਤਾ। ਗਗਨ ਨੂੰ ਲਾਇਆ ਐਸਐਚਓ ਨੂੰ, ਉਹਨੇ ਮੇਰਾ ਫੋਨ ਚੱਕਿਆ।
ਹੂੰ।
ਮੈਂ ਕਿਹਾ ਸਰ ਕੀ ਗੱਲ ਤੁਸੀਂ ਪਰਚਾ ਨਹੀਂ ਦਰਜ ਕੀਤਾ ਦੋ ਹਜ਼ਾਰ ਪੱਚੀ ਦਾ?
ਹੁਣ ਪਰਚਾ ਕਿਹਨੇ ਦਰਜ ਕੀਤਾ ਫਿਰ?
ਤੇ ਆ ਦੇਖ ਲਓ ਦਸ ਮਹੀਨੇ ਹੋ ਗਏ।
ਹੁਣ ਕਿਹੜਾ ਐਸਐਚਓ ਹੈਗਾ ਜਿਹਨੇ ਪਰਚਾ ਦਰਜ ਕੀਤਾ?
ਹੁਣ ਪਰ- ਪਰਚਾ ਦਰਜ ਕੀਤਾ ਉਹਨੇ, ਬਲਵਿੰਦਰ ਸਰ ਨੇ।
ਅੱਛਾ ਜੀ।
ਬਲਵਿੰਦਰ ਸਰ ਨੇ ਪਰਚਾ ਦਰਜ ਕੀਤਾ। ਉਹ ਵੀ ਮੈਂ ਦਰਖਾਸਤ ਦਿੱਤੀ ਜਾ ਕੇ ਕਮਿਸ਼ਨਰ ਦੇ, ਭੱਜ ਨੱਠ ਕੀਤੀ ਹੈ।
ਅੱਛਾ ਜੀ।
ਮੈਂ ਇੰਨਾ ਭੱਜ ਨੱਠ ਕੀਤੀ ਹੈ ਪਰਚਾ ਕਰਾਉਣ ਨੂੰ ਵੀ ਮੇਰੀ ਬੱਸ ਹੋ ਗਈ, ਤੇ ਅੱਗੇ ਕਾਰਵਾਈ ਕਰਨ ਪਤਾ ਨਹੀਂ ਕੀ ਹੋਣਾ।
ਹੂੰ। ਹੂੰ ਹੂੰ। ਕੀ ਹੁਣ ਮੰਗ ਕੀ ਕਰਦੇ ਹੋ ਵੀ ਪਰਚਾ ਦਰਜ ਇੰਨੇ ਸਾਲਾਂ ਬਾਅਦ ਹੋਇਆ, ਮਤਲਬ ਇਹ ਦਸ ਮਹੀਨਿਆਂ ਬਾਅਦ ਹੋਇਆ, ਤੇ ਆਰੋਪੀ ਜਿਹੜੇ ਆ ਉਹ ਜਲੰਧਰ ਵਿੱਚ ਫੜੇ ਗਏ ਆ, ਕੀ ਹੁਣ ਤੁਹਾਡਾ ਜ- ਜਿਹੜੀ ਤੁਹਾਡੇ ਨਾਲ ਲੁੱਟ ਹੋਈ ਹੈ, ਤੁਸੀਂ ਦੱਸਿਆ ਵੀ ਵਾਲੀਆਂ ਮੁੰਦੀਆਂ, ਲੱਗਦਾ ਵੀ ਉਹ ਵਾਪਸ ਮਿਲੂਗੀ ਜਾਂ ਇਹ ਖਾਨਾ ਪੂਰਤੀ ਸਿਰਫ ਇੱਕ ਪਰਚਾ ਦਰਜ ਖਾਨਾ ਪੂਰਤੀ ਹੋਈ?
ਹਾਂ, ਦਸ ਮਹੀਨੇ ਬਾਅਦ ਹੋਇਆ। ਹਾਂਜੀ ਹਾਂਜੀ ਹਾਂਜੀ। ਮ- ਮੈਂ ਤੇ ਦੇਖੋ ਜੀ, ਮੈਂ ਤਾਂ ਸੁਖਵਿੰਦਰ ਜੀ ਬਰਾਮਦੀ ਕਰਾਉਂ, ਇਹ ਆਪ ਹੀ ਬਰਾਮਦੀ ਕਰਕੇ ਦੇਵੇ ਮੈਨੂੰ।
ਹਾਂ। ਹਾਂ।
ਮੇਰਾ ਫੈਸਲਾ ਸੁਖਵਿੰਦਰ ਨਾਲ ਤਾਂ ਹੀ ਹੋਣਾ।
ਹਾਂ।
ਇਹ ਜਨਾਨੀਆਂ ਲੱਭੇ ਲਿਆਵੇ, ਮੇਰਾ ਸੋਨਾ ਬਰਾਮਦ ਕਰਾਵੇ ਉਹਨਾਂ ਚ। ਜੇ ਅੱਜ ਇਹਨੇ ਪਰਚਾ ਦਰਜ ਕੀਤਾ ਹੁੰਦਾ ਤਾਂ ਜਨਾਨੀ ਚੱਕੀ ਹੁੰਦੀ, ਮੇਰਾ ਸੋਨਾ ਬਰਾਮਦ ਹੋ ਜਾਂਦਾ।
ਇਹਨੇ ਲਾਪਰਵਾਹੀ ਕੀਤੀ ਤੇ ਇਹੀ ਸੁਖਵਿੰਦਰ ਹੀ ਨਿਬੇੜੂਗਾ ਹੁਣ।
ਹੂੰ। ਹੂੰ, ਠੀਕ।
ਮੈਂ ਸੁਖਵਿੰਦਰ ਦੇ ਖ- ਖਿਲਾਫ ਕਾਰਵਾਈ ਕਰਾਣੀ ਠੋਕ ਕੇ।
ਕਾਰਵਾਈ ਕਰਾਉਣੀ। ਠੀਕ ਹੈ।
ਹਾਂ, ਸੁਖਵਿੰਦਰ ਕਾਰਵਾਈ ਕਰਾਣੀ ਮੈਂ ਤਾਂ।